ਅੱਜ ਮੋਹਨ ਕੁਮਾਰ ਪਾਸਵਾਨ ਦਾ ਘਰ ਲੱਭ ਗਿਆ ਜੀ। ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਇਹਦਾ ਪਰਿਵਾਰ ਅੱਜ ਇਹਨੂੰ ਲੈਣ ਆਇਆ। ਦਿੱਲੀ ਤੋਂ ਆਏ ਨੇ ਦੱਤ ਸਾਹਿਬ। ਇਹਨਾਂ ਨੇ ਆਪਣੇ ਲੈਵਲ ਤੇ ਕੋਸ਼ਿਸ਼ ਕੀਤੀ ਹੈ ਤੋਂ ਪੁੱਛ ਪੁੱਛ ਕੇ ਐਡਰੈਸ, ਤੇ ਕਿਸੇ ਭੈਣ ਭਰਾ ਦੀ ਸ਼ੇਅਰ ਕੀਤੀ ਵੀਡੀਓ ਨੇ ਵੀ ਸਾਡੀ ਮਦਦ ਕੀਤੀ। ਤੇ ਅੱਜ ਹੁਣ ਇਹ ਆਪਣੇ ਪਰਿਵਾਰ ਨੂੰ ਮਿਲਣ ਨੂੰ ਕਾਹਲਾ ਵਾ ਮੋਹਨ ਪਾਸਵਾਨ, ਤੇ ਹੁਣ ਇਹਦੀ ਮੰਮੀ ਪਾਪਾ ਲੈਣ ਆਏ ਨੇ। ਕੌਣ ਹੈ ਜੀ? ਮਿਲੋ। ਆ ਪਾਪਾ। ਜਦੋਂ ਵਿਛੜਿਆ ਪੁੱਤ ਮਿਲਦਾ ਨਾ, ਉਹ ਮਾਂ ਪਿਓ ਨੂੰ ਪਤਾ ਹੁੰਦਾ, ਕਿਉਂਕਿ ਬੰਦੇ ਨੂੰ ਮਾੜੇ ਮਾੜੇ ਖਿਆਲ ਆਉਂਦੇ ਆ ਵੀ ਖਨੀ ਮਰ ਗਿਆ ਹੋਊ, ਖਨੀ ਮਿਲੂ ਕਿ ਨਹੀਂ ਮਿਲੂ। ਹੁਣ ਕਿਤੇ ਕੋਈ ਰਿਸ਼ਤੇਦਾਰ, ਕੋਈ ਦਿਹਾਜੀ ਆ ਕੇ ਦੱਸਦਾ ਵੀ ਸਾਡਾ ਵੀ ਗੁੰਮ ਗਿਆ ਸੀ, ਲੱਭਿਆ ਹੀ ਨਹੀਂ ਜੀ, ਫਿਰ ਸਾਡੇ ਦੀ ਲਾਸ਼ ਲੱਭੀ। ਮੰਨ ਲਓ ਇਹੋ ਜਿਹੀਆਂ ਗੱਲਾਂ ਸੁਣ ਸੁਣ ਕੇ ਨੈਗੇਟਿਵ ਦਿਮਾਗ 'ਚ ਖਿਆਲ ਆਉਂਦੇ ਆ। ਖਿਆਲ ਨਹੀਂ ਆਉਂਦੇ ਜਦੋਂ ਕਿਸੇ ਦਾ ਧੀ ਪੁੱਤ ਗੁੰਮ ਜਾਂਦਾ। ਤੇ ਅੱਜ ਇਹ ਮਾਂ ਪਿਓ ਨੇਪਾਲ ਤੋਂ ਆਏ ਨੇ ਸਾਡੇ ਕੋਲੇ, ਨੇਪਾਲ ਤੋਂ। ਤੇ ਜੇ ਕਿਸੇ ਦਾ ਘਰ ਲੱਭਣਾ ਹੋਵੇ ਨਾ, ਤੇ ਕੋਈ ਵੱਡੀ ਗੱਲ ਨਹੀਂ, ਪਰ ਜੇ ਆਪਾਂ ਕੋਸ਼ਿਸ਼ ਕਰੀਏ। ਅਦਰ ਕੰਟਰੀ, ਨੇਪਾਲ ਇੱਕ ਅਲੱਗ ਕੰਟਰੀ ਆ, ਇੰਡੀਆ ਇੱਕ ਅਲੱਗ ਕੰਟਰੀ ਆ। ਤੇ ਨੇਪਾਲ ਤੋਂ ਅੱਜ ਇਹ ਪਰਿਵਾਰ ਆਪਣੇ ਬੱਚੇ ਨੂੰ ਲੈਣ ਵਾਸਤੇ ਪਹੁੰਚਿਆ। ਇਹਨਾਂ ਨੂੰ ਮਿਲਦਿਆਂ ਦੇਖ ਕੇ ਆਪਾਂ ਸਮਝ ਸਕਦੇ ਹਾਂ ਵੀ ਕਿੰਨਾ ਕੁ ਪਿਆਰ ਕਰਦੇ ਸੀ ਮਾਂ ਪਿਓ ਆਪਣੇ ਪੁੱਤ ਨੂੰ। ਦੇਖੋ, कैसे हो? ਮੰਮੀ ਪਾਪਾ ਮਿਲ ਗਏ? ਖੁਸ਼ ਆ? ਹੱਸ तो ਰਿਹਾ ਨਹੀਂ ਤੂੰ, ਖੁਸ਼ ਤਾਂ ਹੈ ਨਹੀਂ ਗਾ ਤੂੰ। हंस के दिखा, हंस के दिखा। अरे हंस ले। आप क्या लगते हो? भाई हो आप, बड़े भाई। आप पिताजी हो इनके?
मैं उनका पिताजी हूँ।
जी, क्या काम करते हो आप?
मैं गांव घर में काम करता हूँ सर।
ये अम्मा है। कितने बच्चे हैं आपके?
मेरा पांच बच्चा है सर।
पांच बच्चा है।
जी।
ये कैसे घर से निकल गया था?
पता नहीं सर, शाम में ही निकल गया संडे का।
पहले भी चला जाता है कभी? पहले भी गया था?
पहले जाता था तो फिर शाम में रिटर्न आ जाता था सर। और
कितना कितना टाइम से गुम गया था?
ये 3 महीना के करीबन हो गया सर।
एफआईआर दर्ज किया था थाना में?
जी।
लेके आए हो रिपोर्ट?
जी, ऑफिस में जमा है सर।
स्कूल जाता था पहले?
पहले पहले से पढ़ता था सर, पहले से नौ क्लास में पढ़ रहा था।
कितना पढ़ा? 9 क्लास में पढ़ा।
हाँ।
फिर पढ़ाई छोड़ गया?
सर, तकरीबन इसका दिमाग एक साल से ऐसे हुआ ना। तो पढ़ाई पहले एकदम क्लियर था, कोई प्रॉब्लम नहीं था सर।
पहले बिल्कुल ठीक था? मोहन पासवान बेटा, घर क्यों छोड़ा था? खड़े हो जाओ। घर क्यों छोड़ा? ऐसे थोड़ी छोड़ते हैं। देखो, इस बार तो तू घूमते घूमते नेपाल से लोपो पहुंच गया।
ਇਹ ਬੱਚਾ ਜੀ ਸਾਡੇ ਕੋਲੇ ਲੋਪੋ ਤੋਂ ਲੈ ਕੇ ਆਏ ਵੀਰ, ਲੋਪੋ ਪਿੰਡ ਤੋਂ ਇਹਨੂੰ ਵੀਰ ਨੂੰ, ਬੱਚੇ ਨੂੰ ਸਾਡੇ ਕੋਲੇ ਲੈ ਕੇ ਆਏ। ਉਹ ਵੀਰਾਂ ਨੇ ਦੱਸਿਆ ਵੀ ਇਹ ਪਿਛਲੇ 7, 10, 12 ਦਿਨਾਂ ਤੋਂ ਪਿੰਡ ਵਿੱਚ ਘੁੰਮਦਾ ਸੀਗਾ। ਦਲਜੀਤ ਸਿੰਘ ਵੀਰ ਸੀ ਪੰਚਾਇਤ ਮੈਂਬਰ, ਉਹ ਵੀਰ ਸਾਡੇ ਕੋਲ ਇੱਥੇ ਲੈ ਕੇ ਆਏ, ਨਾਲ ਉਹਨਾਂ ਦੇ ਦੋਸਤ ਸੀਗੇ ਤੇ ਉਹਨਾਂ ਨੇ ਸਾਰਿਆਂ ਨੇ ਇੱਥੇ ਲਿਆ ਕੇ ਸਾਡੇ ਨਾਲ ਗੱਲ ਕੀਤੀ, ਦੱਸਿਆ, ਅਸੀਂ ਵੀਡੀਓ ਸਾਂਝੀ ਕੀਤੀ ਤੇ ਉਹ ਵੀਡੀਓ ਤੁਸੀਂ ਅੱਗੇ ਸ਼ੇਅਰ ਕੀਤੀ ਤੇ ਇਹਦੇ ਘਰ ਤੱਕ ਪਹੁੰਚ ਗਈ। ਤੇ ਸਮਿੰਦਰ ਦੱਤਾ ਜੀ ਨੇ ਆਪਣੇ ਵੱਲੋਂ ਇਹਦਾ ਘਰ ਲੱਭਣ ਲਈ ਕੋਸ਼ਿਸ਼ਾਂ ਕੀਤੀਆਂ। ਇਹਨੇ ਦੱਸਿਆ ਸੀ ਵੀ ਮੇਰੇ ਪਾਪਾ ਬੈਂਕ 'ਚ ਜੌਬ ਕਰਦੇ ਆ ਤੇ ਉਸ ਬੈਂਕ 'ਚ ਸੰਪਰਕ ਕੀਤਾ ਤੇ ਉੱਥੋਂ ਅੱਗੋਂ ਦੀ ਅੱਗੇ ਇਹਦੇ ਫਾਦਰ ਦਾ ਨੰਬਰ ਮਿਲ ਗਿਆ ਤੇ ਅੱਜ ਇਹਦੇ ਮੰਮੀ ਪਾਪਾ ਤੇ ਇਹਦਾ ਵੱਡਾ ਭਰਾ ਇਹਨੂੰ ਲੈਣ ਵਾਸਤੇ ਆਏ ਨੇ, ਹਨਾ। ਦੇਖੋ, ਇੱਕ ਨੇਪਾਲ ਦਾ, ਅਦਰ ਕੰਟਰੀ ਦਾ ਬੱਚਾ ਘੁੰਮਦਾ ਘੁਮਾਉਂਦਾ ਕਿਵੇਂ ਲੋਪੋ ਪਿੰਡ ਪਹੁੰਚ ਜਾਂਦਾ। कैसे आए थे वहां लोपो में? कौन छोड़ के गया था उस गांव में?
गाँव में से यही बा।
हैं? नहीं बेटा, जहां से लेके आए थे ना तेरे को लोपो से, वहां कैसे गए थे तुम?
वहाँ तो घर से अपने आप गइल माने एबा आयल।
गाड़ी से आया था?
हाँ।
कौन सी गाड़ी?
जीप से।
जीप से?
हाँ।
कौन लेके आया था?
अपने जीप से ले आए।
वो गांव से कैसे आए?
वो रली बैठल तो जीप से ले आए।
जीप में बैठ गया?
हाँ।
जीप सीधा इधर आ गई?
हाँ।
कितने दिन लगे आने में?
3-4 दिन।
3-4 दिन जीप में बैठे रहे?
हाँ।
खाना दाना कहाँ से खाया?
खाना यही बा खा ली।
उन्होंने खिलाया कि किन्ने खिलाया? ਯਾਨੀ ਕਿ ਸਿੱਧਾ ਪੱਧਰਾ ਬੱਚਾ ਦਿਮਾਗੀ ਤੌਰ ਤੇ ਥੋੜਾ ਠੀਕ ਨਹੀਂ ਹੈਗਾ ਤੇ ਪਤਾ ਨਹੀਂ ਕੌਣ ਕਿਵੇਂ ਲੈ ਕੇ ਆਇਆ ਇਹਨੂੰ ਨੇਪਾਲ ਤੋਂ ਮੋਗੇ ਜ਼ਿਲ੍ਹੇ 'ਚ, ਪੰਜਾਬ ਦੇ 'ਚ ਲੋਪੋ ਪਿੰਡ 'ਚ ਆ ਪਹੁੰਚਦਾ ਤੇ ਲੋਪੋ ਪਿੰਡ 'ਚ 3 ਮਹੀਨੇ ਪਹਿਲਾਂ, 3 महीने पहले गुम गया था।
जी, सर।
कितनी तारीख को?
हाँ, आपका 25 गते का, हमारे उधर का नेपाल का 25 गते, 15 तारीख, 15-16 तारीख।
15 तारीख को।
जी।
कौन सा महीना?
जेठ महीने का है।
जेठ महीने में।
जी।
ਹਾਂਜੀ ਦਲਜੀਤ ਸਿੰਘ ਜੀ।
ਹੋਰ ਵੀਰੇ, ਕੀ ਹਾਲ ਆ? ਸਤਿ ਸ਼੍ਰੀ ਅਕਾਲ।
ਠੀਕ ਹੈ ਮੈਂਬਰ ਸਾਹਿਬ, ਠੀਕ ਆ ਵੀਰੇ, ਤੇਰਾ ਧੰਨਵਾਦ ਜਿਹੜਾ ਤੂੰ ਉਸ ਦਿਨ ਮੁੰਡੇ ਨੂੰ ਛੱਡਿਆ ਸੀ, ਉਹਦਾ ਘਰ ਲੱਭ ਗਿਆ ਨੇਪਾਲ ਤੋਂ, ਉਹਦੇ ਮੰਮੀ ਡੈਡੀ ਲੈਣ ਆਏ ਨੇ ਉਹਨੂੰ।
ਠੀਕ ਆ ਵੀਰੇ, ਧੰਨਵਾਦ ਬਾਈ, ਤੁਸੀਂ ਆ ਜਿਹਨੇ ਲੱਭ ਕੇ ਦਿੱਤਾ ਯਾਰ, ਇੰਨੀ ਮਿਹਨਤ ਕੀਤੀ।
ਸ਼ੁਕਰੀਆ। ਨਹੀਂ, ਉਹ ਵਾਹਿਗੁਰੂ ਨੇ ਕੀਤਾ ਕਿਰਪਾ, ਆਪਾਂ ਤਾਂ ਕੌਣ ਆ ਕਰਨ ਵਾਲੇ। ਤੇ ਬੱਚਾ 3 ਮਹੀਨੇ ਹੋ ਗਏ ਸੀ ਆਪਣੇ ਘਰੋਂ ਗੁੰਮ ਗਿਆ ਸੀ ਇਹ, ਤੇ ਇਹਦੇ ਮਾਪਿਓ ਵੀ ਲੱਭਦੇ ਫਿਰਦੇ ਸੀ ਵਿਚਾਰੇ, ਤੇ ਉਹ ਅੱਗੇ ਦੀ ਅੱਗੇ ਵੀਡੀਓ ਲੋਕਾਂ ਨੇ ਦੇਖੀ, ਗਾਂਹ ਦੀ ਗਾਂਹ ਸ਼ੇਅਰ ਕੀਤੀ ਤਾਂ ਪਤਾ ਲੱਗਿਆ ਉਹਨਾਂ ਨੂੰ ਇੱਥੇ ਆ ਇਹ ਬੱਚਾ।
ਹਾਂਜੀ। ਹਾਂਜੀ, ਇੱਥੇ ਦੋ ਤਿੰਨ ਬੰਦੇ ਲਿਜਾਣ ਨੂੰ ਵੀ ਕਰਦੇ ਸੀਗੇ, ਫਿਰ ਮੈਂ ਕਿਹਾ ਤਾਂਹੀਓ ਮੈਂ ਕਿਹਾ ਬਾਈ ਕੋਲੇ ਛੱਡ ਆਈਏ ਬਈ ਉਹ ਤਾਂ ਲੱਭ ਲੂਗਾ ਘਰ।
ਚਲੋ ਠੀਕ ਹੈ ਮੈਂਬਰ ਸਾਹਿਬ, ਦਲਜੀਤ ਵੀਰੇ ਧੰਨਵਾਦ ਤੇਰਾ ਬਹੁਤ ਬਹੁਤ।
ਬਸ ਓਕੇ ਬਾਈ।
ਓਕੇ ਵੀਰੇ, ਓਕੇ। ਦੇਖੋ, ਇਹ ਵੀਰੇ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ। ਨਹੀਂ ਤੈਨੂੰ ਕੋਈ ਆਪਣੇ ਘਰੇ ਲੈ ਜਾਂਦਾ, ਪੱਠੇ ਪਾਉਣ ਲਾ ਲੈਂਦਾ, ਪਤਾ ਨਹੀਂ 10 ਸਾਲ 15 ਸਾਲ ਪੱਠੇ ਹੀ ਪਾਈ ਜਾਂਦਾ ਵਿਚਾਰਾ ਉੱਥੇ, ਤੇ ਮਾਂ ਪਿਓ ਨੂੰ ਵੀ ਪਤਾ ਨਹੀਂ ਲੱਭਣਾ ਨਹੀਂ ਸੀ ਮੁੜ ਕੇ। ਪਰ ਜਦੋਂ ਉਹਦੀ ਨਿਗਾਹ ਸਿੱਧੀ ਹੁੰਦੀ ਆ, ਫਿਰ ਪੁੱਠੀਆਂ ਵੀ ਸਿੱਧੀਆਂ ਪੈਣ ਲੱਗ ਜਾਂਦੀਆਂ। ਤੇ ਕਰਿਓ ਅਰਦਾਸ ਇਸ ਬੱਚੇ ਵਾਸਤੇ ਵੀ, ਮਾਂ-ਬਾਪ ਵਾਸਤੇ ਵੀ। ਗਰੀਬ ਮਾਂ-ਬਾਪ ਆ ਬਹੁਤ। ਅਸੀਂ ਵੀ ਜੋ ਕਰ ਸਕਦੇ ਆ ਕੋਸ਼ਿਸ਼ ਕਰਾਂਗੇ ਵੀ ਇਸ ਪਰਿਵਾਰ ਦੀ ਮਦਦ ਕੱਪੜੇ ਲੀੜੇ ਦੇ ਵਿੱਚ ਵੀ, ਕਿਰਾਇਆ ਭਾੜਾ ਵੀ ਅਸੀਂ ਇਹਨਾਂ ਨੂੰ ਦੇ ਕੇ ਭੇਜਾਂਗੇ ਜਿੰਨਾ ਬਣਦਾ।
ਇਹ ਆਪਾਂ ਨੂੰ 4000 ਰੁਪਏ ਕਿਰਾਇਆ ਦੇਣਾ ਜੀ, ਜਿਵੇਂ ਆਪਾਂ ਕਿਹਾ ਸੀ ਨਾ 6000 ਦੇ ਦਾਂਗੇ ਕਿਰਾਇਆ, 4000 ਰੁਪਏ।
जे भाड़ा आपको बोला था ना हम भी, जहाँ पे आ जाओ हम आपको भाड़ा दे देंगे, 4000 रुपया है, ठीक है।
जी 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 सर।
तो जे 1000 रुपया और ले लीजिए, खाने दाने में काम आएगा आपके। तो धन्यवाद आप लोग इधर आए इसको लेने के लिए। तो नहीं तो हमारे पास बहुत से ऐसे बच्चे हैं जिनको कोई लेने नहीं आता, कोई पूछने भी नहीं आता।
धन्यवाद तो हमें।
ना रे मैया रे नहीं है, नहीं रे मैया, बस बस बस। तो इसका घर पे ख्याल रखिएगा आप अच्छे से।
जी जी, बहुत ख्याल रखें।
हम इसका दवाई देकर भेजेंगे आपको अभी इधर से। हम 2 महीने का दवाई देंगे, वो दवाई खिलाते रहना इसको।
जी, एक बार चेक करके। जी हाँ, और कम होगा तो सर फ़ोन पर संपर्क करेंगे।
हाँ, फोन पे संपर्क करना। यदि आप इसका दवाई चालू रखना चाहते हो ना, तो दोनों जन ट्रेन से चढ़ के इधर आ जाना है और हम दवाई भी देकर भेजेंगे इधर से 2 महीने का, 3 का, और भाड़ा भी दे देंगे आपका।
जी जी हाँ जी।
पर इसका दवाई बंद मत करना, ठीक हो जाएगा जी लड़का, ठीक है।
बहुत बहुत।
ਤੇ ਐਸੇ ਸਿੱਧੇ ਬੰਦੇ ਵਿਚਾਰੇ ਅੱਜ ਜਦੋਂ ਕਿਸੇ ਦੇ ਚੁੰਗਲ 'ਚ ਫਸ ਜਾਂਦੇ ਆ ਤਾਂ ਗੁਲਾਮੀ ਭਰੀ ਜ਼ਿੰਦਗੀ ਬਤੀਤ ਕਰਦੇ ਆ। ਪਰ ਇੱਥੇ ਦਲਜੀਤ ਸਿੰਘ ਮੈਂਬਰ ਪੰਚਾਇਤ ਪਿੰਡ ਲੋਪੋ ਜ਼ਿਲ੍ਹਾ ਮੋਗਾ ਵਰਗੇ ਲੋਕ ਵੀ ਆ ਜਿਹੜੇ ਇਦਾਂ ਦੇ ਬੰਦੇ ਨੂੰ ਫੜ ਕੇ ਵੜਿਆ ਕੇ ਕਿਵੇਂ ਨਾ ਕਿਵੇਂ ਰੱਖਦੇ ਆ। ਲੋਕ ਉਹਨੂੰ ਲਿਜਾਣਾ ਚਾਹੁੰਦੇ ਆ ਵੀ ਅਸੀਂ ਲੈ ਕੇ ਜਾਣਾ, 5-4 ਦਿਨ ਕੰਮ ਕਰਾ ਲਾਂਗੇ ਅਸੀਂ ਵੀ ਫਿਰ ਛੱਡ ਦਾਂਗੇ, ਬਹਾਨੇਬਾਜ਼ੀਆਂ ਲਾਉਂਦੇ ਆ, ਪਰ ਉਹ ਵੀਰ ਜਾਣ ਨਹੀਂ ਦਿੰਦਾ ਕਿਸੇ ਨਾਲ ਵੀ ਇਹਨੂੰ, ਇੱਥੇ ਪਹੁੰਚਦਾ ਕਰਕੇ ਜਾਂਦਾ। ਕਰਿਓ ਅਰਦਾਸ ਇਸ ਬੱਚੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।